ਸਾਰੇ ਵੀਰ ਭਰਾਵਾਂ ਦਾ ਸਵਾਗਤ ਕੀਤਾ ਜਾਂਦਾ ਹੈ ਬਾਈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਲੈ ਕੇ ਆਏ ਹਾਂ ਬਾਈ ਜੀ ਤੁਹਾਡੇ ਵਾਸਤੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ, ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਆ ਜੀ, ਪੂਰਾ ਸਾਫ ਕੰਡੀਸ਼ਨ ਦੇ ਵਿੱਚ ਪਿਆ ਗਾ। ਬਾਕੀ ਟਰੈਕਟਰ ਬਾਰੇ ਹੋਰ ਦੱਸਣ ਤੋਂ ਪਹਿਲਾਂ ਤੁਹਾਨੂੰ ਬੇਨਤੀ ਕਰਨੀ ਚਾਹਾਂਗੇ ਬਾਈ, ਜੇ ਤੁਸੀਂ ਨਵੇਂ ਆਏ ਹੋ YouTube ਉੱਪਰ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਬਾਈ ਜੀ, ਅਤੇ ਨਾਲ ਦੀ ਨਾਲ ਘੰਟੀ ਦਾ ਬਟਨ ਵੀ ਦੱਬ ਦੇਣਾ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਅਪਡੇਟ ਸਭ ਤੋਂ ਪਹਿਲਾਂ ਮਿਲਦੀ ਰਹੇ। ਲਓ ਜੀ, ਵੀਡੀਓ ਕਰਦੇ ਹਾਂ ਸ਼ੁਰੂ। ਪਹਿਲਾਂ ਗੱਲ ਕਰੀਏ ਜੇ ਇਸ ਟਰੈਕਟਰ ਦੇ ਮਾਡਲ ਬਾਰੇ ਤਾਂ ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਆ, ਰੰਗ ਪੇਂਟ ਇੱਕ ਇੱਕ ਇੰਚ ਇੱਕ ਇੱਕ ਸੈਂਟੀਮੀਟਰ ਪੂਰਾ ਓਰੀਜਨਲ ਆ, ਕੋਈ ਵੀ ਫੁਹਾਰਾ ਜਾਂ ਬੁਰਸ਼ ਦੁਬਾਰੇ ਨਹੀਂ ਲੱਗਿਆ ਹੋਇਆ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਰੱਖਿਆ ਹੋਇਆ ਟਰੈਕਟਰ ਬਾਈ, ਪੂਰਾ ਸਾਂਭ ਸੰਭਾਲ ਨਾਲ ਰੱਖਿਆ ਹੋਇਆ, ਬਿਲਕੁਲ ਨਿਊ ਕੰਡੀਸ਼ਨ ਪਈ ਹੈ। ਬਾਈ ਨੇ ਪੂਰੇ ਸ਼ੌਂਕ ਨਾਲ ਰੱਖਿਆ ਹੋਇਆ ਟਰੈਕਟਰ ਨੂੰ, ਸਿਰਫ ਖੇਤੀ ਦੇ ਕੰਮ ਵਾਸਤੇ ਹੀ ਵਰਤਿਆ ਗਾ, ਇਸ ਨਹੀਂ ਕਿ ਕੋਈ ਕਿਰਾਏ 'ਤੇ ਲਾਇਆ ਹੋਵੇ ਜਾਂ ਕਿਤੇ ਹੋਰ ਬਾਹਰ ਭੇਜਿਆ ਹੋਵੇ। ਬਾਈ ਜੇ ਗੱਲ ਕੀਤੀ ਜਾਵੇ ਇਸ ਟਰੈਕਟਰ ਦੇ ਟਾਇਰਾਂ ਬਾਰੇ ਤਾਂ ਜਿਹੜੇ ਅੱਗੇ ਵਾਲੇ ਟਾਇਰ ਨੇ ਬਾਈ ਉਹ ਨੱਬੇ ਪੈਸੇ ਕੰਡੀਸ਼ਨ ਦੇ ਵਿੱਚ ਪਏ ਨੇ, ਪਿੱਛੇ ਵਾਲੇ ਟਾਇਰ ਪਚਾਸੀ ਪੈਸੇ ਕੰਡੀਸ਼ਨ ਦੇ ਵਿੱਚ ਪਏ ਨੇ। ਬਾਈ ਦਾ ਮੁਕਤਸਰ ਬਾਈ ਏਰੀਆ ਆ ਗਿਆ।
ਅਤੇ ਬਾਈ ਜੇ ਗੱਲ ਕਰੀ ਜਾਵੇ ਇਸ ਟਰੈਕਟਰ ਦੇ ਰੇਟ ਬਾਰੇ ਤਾਂ ਬਹੁਤ ਹੀ ਜਾਇਜ਼ ਰੇਟ ਰੱਖਿਆ ਗਿਆ ਇਸ ਟਰੈਕਟਰ ਦਾ, ਚਾਰ ਲੱਖ ਸੱਠ ਹਜ਼ਾਰ ਰੁਪਈਆ। ਰੇਟ ਕੋਈ ਫਿਕਸ ਨਹੀਂ ਹੈਗਾ ਬਾਈ ਜੀ, ਮੌਕੇ 'ਤੇ ਘੱਟ ਵੱਧ ਹੋ ਜਾਊਗਾ, ਤੁਹਾਡਾ ਮਾਣ ਤਾਣ ਬਾਈ ਜੀ ਪੂਰਾ ਕੀਤਾ ਜਾਊਗਾ।
ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਹੈ ਬਾਈ ਜੀ ਅਤੇ ਬਹੁਤ ਹੀ ਸ਼ੌਂਕ ਨਾਲ ਬਾਈ ਨੇ ਰੱਖਿਆ ਹੋਇਆ ਹੈਗਾ। ਇਹੋ ਜਿਹੇ ਟਰੈਕਟਰ ਮੰਡੀ ਦੇ ਵਿੱਚ ਬਹੁਤ ਹੀ ਘੱਟ ਆਉਂਦੇ ਨੇ ਬਾਈ ਜੀ, ਮਾਰਕੀਟ ਦੇ ਵਿੱਚ ਬਹੁਤ ਹੀ ਘੱਟ ਦੇਖਣ ਨੂੰ ਮਿਲਦੇ ਨੇ। ਬਾਈ ਨੇ ਬਹੁਤ ਸ਼ੌਂਕ ਨਾਲ ਟਰੈਕਟਰ ਰੱਖਿਆ ਹੋਇਆ, ਤੁਸੀਂ ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਉਹਨਾਂ ਦਾ ਨੰਬਰ ਤੁਹਾਨੂੰ ਸਕਰੀਨ ਉੱਪਰ ਅਤੇ ਟਾਈਟਲ ਦੇ ਵਿੱਚ ਮਿਲ ਜਾਵੇਗਾ। ਧੰਨਵਾਦ ਬਾਈ।